ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ Chholiya paneer ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਹਰਾ ਛੋਲੂਆ ਜਿਹੜਾ ਆਪਾਂ ਨੂੰ ਫਰਵਰੀ ਤੇ ਮਾਰਚ ਦੇ ਮਹੀਨੇ ਵਿੱਚ ਫਰੈਸ਼ ਮਿਲਦਾ ਹੈ ਤੇ ਫਰੋਜ਼ਨ ਛੋਲੂਆ ਆਪਾਂ ਕਿਸੇ ਵੀ ਰੁੱਤ ਦੇ ਵਿੱਚ ਲੈ ਕੇ ਬਣਾ ਸਕਦੇ ਹਾਂ। ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ Chholiya paneer ਦੀ ਸਬਜ਼ੀ ਬਣਾਉਣ ਦੇ ਲਈ ਆਪਾਂ ਜੋ ਵੀ ਸਮਾਨ ਲਿਆ ਇੱਕ ਵਾਰੀ ਵੇਖ ਲੈਂਦੇ। ਹਾਂਜੀ, Chholiya paneer ਦੀ ਸਬਜ਼ੀ ਬਣਾਉਣ ਦੇ ਲਈ ਆਪਾਂ 400 ਗ੍ਰਾਮ ਛੋਲੀਆ ਲਿਆ ਤੇ ਛੋਲੀਏ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ। 250 ਗ੍ਰਾਮ ਪਨੀਰ, ਪਨੀਰ ਨੂੰ ਆਪਾਂ ਇਸ ਤਰ੍ਹਾਂ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ ਤੇ ਹੁਣ ਆਪਾਂ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਲਓ ਜੀ, ਇੱਧਰ ਬਰਤਨ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਤੜਕਾ ਲਾਉਣ ਦੇ ਲਈ ਇਹਦੇ ਵਿੱਚ ਸਰੋਂ ਦਾ ਤੇਲ ਪਾਵਾਂਗੇ। ਸਰੋਂ ਦੇ ਤੇਲ ਵਿੱਚ ਸਬਜ਼ੀ ਜਿਹੜੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ ਤੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਲਓ ਜੀ, ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਥੋੜਾ ਜਿਹਾ ਆਪਾਂ ਠੰਡਾ ਕਰ ਲਿਆ, ਕਿਉਂਕਿ ਜੇਕਰ ਗਰਮ ਤੇਲ ਦੇ ਵਿੱਚ ਆਪਾਂ ਜੀਰਾ ਪਾ ਦਿੰਦੇ ਹਾਂ ਤਾਂ ਉਹ ਸੜ ਜਾਂਦਾ ਹੈ। ਇਸ ਕਰਕੇ ਤੇਲ ਨੂੰ ਥੋੜਾ ਜਿਹਾ ਠੰਡਾ ਕਰਨਾ ਜ਼ਰੂਰੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਜੀਰਾ ਪਾਵਾਂਗੇ। ਗੈਸ ਦਾ ਫਲੇਮ ਇੱਥੇ ਆਪਾਂ ਮੀਡੀਅਮ ਰੱਖਾਂਗੇ। ਤਿੰਨ ਪਿਆਜ਼ ਲਏ ਆ। ਪਿਆਜ਼ ਨੂੰ ਆਪਾਂ ਥੋੜਾ ਦਰਦਰਾ ਜਿਹਾ ਕੁੱਟ ਕੇ ਲਿਆ, ਜ਼ਿਆਦਾ ਫਾਈਨ ਪੇਸਟ ਨਹੀਂ ਆਪਾਂ ਇਹਦਾ ਬਣਾਉਣਾ। ਪਿਆਜ਼ ਨੂੰ ਹੁਣ ਆਪਾਂ ਲਾਈਟ ਬਰਾਊਨ ਹੋਣ ਤੱਕ ਭੁੰਨਾਂਗੇ। ਲਓ ਜੀ, ਪਿਆਜ਼ ਆਪਣਾ ਭੁੱਜ ਗਿਆ। ਪਿਆਜ਼ ਦਾ ਜਿਹੜਾ ਕਲਰ ਹੈ ਥੋੜਾ ਬਰਾਊਨ ਹੋਣਾ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ 2 ਚਮਚ ਅਦਰਕ ਤੇ ਲਸਣ ਦਾ ਪੇਸਟ ਪਾ ਦਾਂਗੇ। ਅਦਰਕ ਤੇ ਲਸਣ ਨੂੰ ਆਪਾਂ 1 ਤੋਂ 2 ਮਿੰਟ ਦੇ ਲਈ ਭੁੰਨਾਂਗੇ। ਦੋ ਹਰੀਆਂ ਮਿਰਚਾਂ, ਤੇ ਦੋ ਆਪਾਂ ਟਮਾਟਰ ਲਏ ਆ, ਇਹਨਾਂ ਦੀ ਆਪਾਂ ਪਿਊਰੀ ਬਣਾਈ ਹੈ, ਇਹ ਵੀ ਇਹਦੇ ਵਿੱਚ ਪਾ ਦਾਂਗੇ। ਹੁਣ ਆਪਾਂ 4-5 ਮਿੰਟ ਦੇ ਲਈ ਇਹ ਜਿਹੜਾ ਸਾਰਾ ਤੜਕਾ ਇਹਨੂੰ ਆਪਾਂ ਭੁੰਨ ਲਾਂਗੇ। ਲਓ ਜੀ, ਤੜਕਾ ਆਪਣਾ ਭੁੱਜ ਕੇ ਤਿਆਰ ਹੈ। ਤੜਕੇ ਨੇ ਤੇਲ ਛੱਡਣਾ ਸ਼ੁਰੂ ਕਰਤਾ ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਇੱਕ ਚਮਚ ਲਾਲ ਮਿਰਚ ਪਾਊਡਰ, ਇੱਕ ਚਮਚ ਤੋਂ ਥੋੜਾ ਜਿਹਾ ਘੱਟ ਨਮਕ। ਨਮਕ ਮਿਰਚ ਤੁਸੀਂ ਆਪਣੇ ਸਵਾਦ ਦੇ ਹਿਸਾਬ ਦੇ ਨਾਲ ਵੱਧ ਜਾਂ ਘੱਟ ਲੈ ਸਕਦੇ ਹੋ, ਜਿੰਨਾ ਕੁ ਤੁਹਾਨੂੰ ਪਸੰਦ ਹੈ। ਅੱਧੇ ਚਮਚ ਤੋਂ ਥੋੜਾ ਜਿਹਾ ਜ਼ਿਆਦਾ ਹਲਦੀ ਪਾਊਡਰ, ਇੱਕ ਚਮਚ ਧਨੀਆ ਪਾਊਡਰ, ਇੱਕ ਚਮਚ ਕਸ਼ਮੀਰੀ ਲਾਲ ਮਿਰਚ। ਕਸ਼ਮੀਰੀ ਲਾਲ ਮਿਰਚ ਜਿਹੜੀ ਕੌੜੀ ਨਹੀਂ ਹੁੰਦੀ, ਇਹਦੇ ਨਾਲ ਤਰੀ ਦਾ ਜਿਹੜਾ ਕਲਰ ਹੈ ਬਹੁਤ ਸੋਹਣਾ ਆਉਂਦਾ ਹੈ। ਮਿਲਾ ਲਾਂਗੇ ਮਸਾਲਿਆਂ ਨੂੰ ਚੰਗੀ ਤਰ੍ਹਾਂ। ਥੋੜਾ ਜਿਹਾ ਪਾਣੀ ਪਾ ਕੇ ਆਪਾਂ ਮਸਾਲਿਆਂ ਨੂੰ ਭੁੰਨ ਲਾਂਗੇ। 2 ਮਿੰਟ ਲਈ ਆਪਾਂ ਮਸਾਲਿਆਂ ਨੂੰ ਇਸੇ ਤਰ੍ਹਾਂ ਹੀ ਭੁੰਨਾਂਗੇ। ਲਓ ਜੀ, ਮਸਾਲਿਆਂ ਨੂੰ ਵੀ ਆਪਾਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਰੋਸਟ ਕੀਤੀ ਹੋਈ ਕਸੂਰੀ ਮੇਥੀ ਪਾ ਦਾਂਗੇ। ਮਿਲਾ ਲਾਂਗੇ ਮੇਥੀ ਨੂੰ ਵੀ। ਮਸਾਲੇ ਨੂੰ 2-3 ਮਿੰਟ ਲਈ ਉੱਪਰੋਂ ਢੱਕ ਕੇ ਪੱਕਣ ਦੇਵਾਂਗੇ। ਲਓ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਪੱਕ ਗਿਆ ਤੇ ਹੁਣ ਆਪਾਂ ਮਸਾਲੇ ਦੇ ਵਿੱਚ ਛੋਲੂਆ ਪਾ ਦਾਂਗੇ। ਮਿਲਾ ਲਾਂਗੇ ਚੰਗੀ ਤਰ੍ਹਾਂ। 2 ਮਿੰਟ ਲਈ ਆਪਾਂ ਛੋਲੂਏ ਨੂੰ ਵੀ ਇਸੇ ਤਰ੍ਹਾਂ ਹੀ ਭੁੰਨਾਂਗੇ। ਲਓ ਜੀ, ਛੋਲੀਏ ਨੂੰ ਵੀ ਆਪਾਂ ਮਸਾਲੇ ਦੇ ਵਿੱਚ 2-3 ਮਿੰਟ ਦੇ ਲਈ ਭੁੰਨ ਲਿਆ ਤੇ ਹੁਣ ਆਪਾਂ ਥੋੜਾ ਜਿਹਾ ਇਹਦੇ ਵਿੱਚ ਹਰਾ ਧਨੀਆ ਪਾਵਾਂਗੇ। ਮਿਲਾ ਲਾਂਗੇ ਧਨੀਏ ਨੂੰ ਤੇ ਨਾਲ ਹੀ ਆਪਾਂ ਇਹਦੇ ਵਿੱਚ ਹੁਣ ਗਰਮ ਪਾਣੀ ਪਾਵਾਂਗੇ। ਪਾਣੀ ਤੁਸੀਂ ਆਪਣੇ ਹਿਸਾਬ ਦੇ ਨਾਲ ਲੈ ਸਕਦੇ ਹੋ, ਜਿੰਨੀ ਕੁ ਤੁਸੀਂ ਤਰੀ ਬਣਾਉਣਾ ਚਾਹੁੰਦੇ ਹੋ। ਤੇ ਸਬਜ਼ੀ ਨੂੰ ਹੁਣ ਆਪਾਂ ਉੱਪਰੋਂ ਢੱਕ ਕੇ ਪੱਕਣ ਦੇਵਾਂਗੇ, ਜਦੋਂ ਤੱਕ ਆਪਣੇ ਚਨੇ ਆ ਜਿਹੜੇ ਸੌਫਟ ਨਹੀਂ ਹੋ ਜਾਂਦੇ। ਲਓ ਜੀ, ਤਕਰੀਬਨ 10 ਮਿੰਟ ਹੋ ਗਏ ਆਪਾਂ ਨੂੰ ਛੋਲੇ ਨੂੰ ਪਕਾਉਂਦੇ ਹੋਏ ਤੇ ਛੋਲੇ ਜਿਹੜਾ ਆਪਣਾ ਚੰਗੀ ਤਰ੍ਹਾਂ ਸੌਫਟ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਗਰਮ ਮਸਾਲਾ ਪਾਵਾਂਗੇ। ਮਿਲਾ ਲਾਂਗੇ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਨੀਰ ਪਾ ਦਾਂਗੇ।
ਤੇ ਹੁਣ ਫਿਰ ਆਪਾਂ ਸਬਜ਼ੀ ਨੂੰ 2-3 ਮਿੰਟ ਦੇ ਲਈ ਉੱਪਰੋਂ ਢੱਕ ਕੇ ਪੱਕਣ ਦੇਵਾਂਗੇ। ਲੋ ਜੀ, ਪਨੀਰ ਨੂੰ ਵੀ ਆਪਾਂ 2-3 ਮਿੰਟ ਦੇ ਲਈ ਪਕਾ ਲਿਆ ਤੇ ਹੁਣ ਗੈਸ ਆਪਾਂ ਬੰਦ ਕਰ ਦਿੰਦੇ ਹਾਂ। ਸਬਜ਼ੀ ਆਪਣੀ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਇਹਦੇ ਵਿੱਚ ਹਰਾ ਧਨੀਆ ਪਾ ਦਾਂਗੇ। ਮਿਲਾ ਲਾਂਗੇ ਧਨੀਏ ਨੂੰ। ਹੁਣ ਫਿਰ ਆਪਾਂ ਸਬਜ਼ੀ ਨੂੰ ਉੱਪਰੋਂ ਢੱਕ ਦਿਆਂਗੇ ਤੇ 10 ਮਿੰਟ ਦੇ ਲਈ ਆਪਾਂ ਸਬਜ਼ੀ ਨੂੰ ਰੈਸਟ ਕਰਨ ਦੇਵਾਂਗੇ। ਲੋ ਜੀ, Chholiya paneer ਦੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਸਬਜ਼ੀ ਦਾ ਕਲਰ ਤੇ ਟੈਕਸਚਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਆਇਆ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ Chholiya paneer ਦੀ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਤੁਹਾਨੂੰ ਮੇਰੀ ਅੱਜ ਦੀ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।